amritsar ਵਿਖੇ ਅੱਜ ਸਵੇਰੇ ਮੌਸਮ ਦੇ ਵੱਖ-ਵੱਖ ਰੂਪ ਵੇਖਣ ਨੂੰ ਮਿਲੇ। ਇੱਕ ਪਾਸੇ ਜਿੱਥੇ ਜੀਟੀ ਰੋਡ ਨਿਊ amritsar ਦੇ ਨਜ਼ਦੀਕ ਇੱਕਦਮ ਤੇਜ਼ ਮੀਂਹ ਪਿਆ ਅਤੇ ਲੋਕ ਫਲਾਈਓਵਰ ਦੇ ਥੱਲੇ ਮੀਂਹ ਤੋਂ ਬਚਦੇ ਹੋਏ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਕਈ ਇਲਾਕਿਆਂ ਵਿੱਚ ਤਿੱਖੀ ਧੁੱਪ ਦਾ ਅਸਰ ਵੇਖਣ ਨੂੰ ਮਿਲਿਆ। ਇਸ ਮੌਕੇ ਤੇ ਮੀਂਹ ਤੋਂ ਬਚ ਰਹੇ ਲੋਕਾਂ ਦਾ ਆਖਣਾ ਸੀ ਕਿ ਜਦੋਂ ਉਹ ਘਰੋਂ ਤੁਰੇ ਸਨ ਤਾਂ ਮੀਂਹ ਦਾ ਖਿਆਲ ਵੀ ਨਹੀਂ ਸੀ, ਪਰ ਹੁਣ ਇੱਕਦਮ ਤੇਜ਼ ਮੀਂਹ ਪੈ ਰਿਹਾ ਹੈ, ਜਿਸ ਕਾਰਨ ਇਹ ਪੁਲ ਉਹਨਾਂ ਦਾ ਸਹਾਰਾ ਬਣਿਆ ਹੈ, ਨਹੀਂ ਤਾਂ ਮੀਂਹ ਕਾਰਨ ਉਹਨਾਂ ਦੀ ਚੀਜ਼ਾਂ ਦਾ ਨੁਕਸਾਨ ਹੋ ਜਾਣਾ ਸੀ।
ਭਾਜੀ, ਯਕਦਮ ਬਾਰਿਸ਼ ਬਹੁਤ ਤੇਜ਼ ਆ ਰਹੀ ਹੈ ਜੀ, ਦੇਖ ਸਕਦੇ ਤੁਸੀਂ ਲੋਕ ਸਾਰੇ। ਤੇ ਇਸ ਕਰਕੇ ਜੇ ਆਹ ਪੁਲ ਨਾ ਹੁੰਦਾ ਤੇ ਸਾਰਿਆਂ ਨੇ ਕਿੱਥੇ ਖਲੋਣਾ ਸੀ? ਤੇ ਪੁਲ ਦੇ ਥੱਲੇ ਸਾਰੇ ਲੋਕ ਖਲੋ ਗਏ ਆ ਤੇ ਇਸ ਪੁਲ ਦਾ ਬਹੁਤ ਫਾਇਦਾ ਵਾ ਜੀ। ਤੇ ਬਹੁਤ ਬਾਰਿਸ਼ ਤੇਜ਼ ਆ ਰਹੀ ਆ ਤੇ ਪਬਲਿਕ ਦੇਖ ਸਕਦੇ ਤੁਸੀਂ ਕਿੱਦਾਂ ਖਲੋਤੀ ਹੋਈ ਹੈ ਜੀ।
ਯਕਦਮ ਤੇਜ਼ ਹੋ ਗਿਆ ਤੇ ਚਲੋ ਸਾਡੇ ਪਰਿਵਾਰ ਦੇ ਬਾਵਜੂਦ ਸਰਕਾਰੀ ਪੁਲ ਬਣਿਆ ਹੋਇਆ, ਉਹਦੇ ਥੱਲੇ ਖਲੋਤੇ ਹਾਂ ਅਸੀਂ। ਬਹੁਤ ਹੀ ਤਕਰੀਬ ਜਨਤਾ ਖੜੀ ਆ, ਨਹੀਂ ਤਾਂ ਹੋਰ ਕਿਤੇ ਅੱਡਿਆਂ ਦੇ ਮੁਸਾਫਰਖਾਨਾ ਸਰਕਾਰ ਦਾ ਕਿਤੇ ਨਹੀਂ ਹੈਗਾ ਰੋਡ ਦੇ ਉੱਤੇ, ਜਾਂ ਕਿਤੇ ਵੀ ਸਰਕਾਰ ਦਾ ਮੁਸਾਫਰਖਾਨਾ ਹੋਵੇ ਤੇ ਚਲੋ ਬੰਦੇ ਦੀ ਆਵਾਜਾਈ ਖਲੋ ਸਕਦਾ, ਕੋਈ ਗਰਮੀ ਦੇ ਵਿੱਚ, ਕੋਈ ਸਰਦੀ ਦੇ ਵਿੱਚ। ਸਿਰਫ ਪੁਲਾਂ ਦਾ ਸਹਾਰਾ, ਕੋਈ ਦਰਖਤ ਦਾ ਸਹਾਰਾ ਨਹੀਂ ਹੈਗਾ ਅੱਜ ਕੱਲ੍ਹ। ਕਿਤੇ ਰਸਤੇ ਦੇ ਵਿੱਚ ਅੱਡੇ ਉੱਡੇ, ਕਿਤੇ ਮੁਸਾਫਰਖਾਨੇ ਪੁਰਾਣੇ ਹੈਗੇ ਸੀ, ਇਹ ਰੋਡ ਬਣਨ ਦੇ ਬਾਵਜੂਦ ਕਿਤੇ ਵੀ ਨਹੀਂ ਹੈਗੇ।